ਵਿਚਾਰ ਨੂੰ ਖੋਰਾ ਲੱਗ ਗਿਆ। ਸਾਡੇ ਪਿੰਡਾਂ ਵਿੱਚ ਗੁਰਦੁਆਰਿਆਂ ਦੀ ਗੱਲ ਛੱਡੋ, ਮੜੀਆਂ ਵੀ ਵੱਖਰੀਆਂ ਬਣ ਗਈਆਂ, ਉੱਥੇ ਮੁਰਦੇ ਵੀ ਲੜ ਪੈਂਦੇ ਆ ਜੀ ਸਾਡੇ। ਹੱਦ ਹੋ ਗਈ ਸਾਡੀ। ਕਿਹੜਾ ਮੂੰਹ ਦਿਖਾਵਾਂਗੇ ਇੱਕ ਬਾਟੇ ਚੋਂ ਅੰਮ੍ਰਿਤ ਛਕਾਉਣ ਵਾਲੇ ਨੂੰ? ਕਿਹੜਾ ਮੂੰਹ ਦਿਖਾਵਾਂਗੇ ਜਿਹੜਾ ਕਹਿੰਦਾ ਨਾਨਕ ਤਿਨ ਕੈ ਸੰਗ ਸਾਥ? ਔਰ ਕੌਣ ਕਰ ਰਿਹਾ ਇਹ ਦੁਸ਼ਮਣ? ਤੁਸੀਂ ਪਛਾਣਨੇ। ਅੱਜ ਮਾਫੀ ਮੰਗ ਕੇ ਕਹਿੰਦਾ, ਜਿਨ੍ਹਾਂ ਨੂੰ ਬ੍ਰਹਮ ਗਿਆਨੀਆਂ ਦੇ ਅੱਡੇ ਕਹਿੰਦੇ, ਉੱਥੇ ਲਿਖੇ ਹੋਏ ਮੈਂ ਆਪਣੇ ਅੱਖਾਂ ਨਾਲ ਵੇਖਿਆ ਕਿ ਨੀਵੀਂ ਜਾਤ ਵਾਲਾ ਬਰਤਨ ਨਹੀਂ ਲੈ ਸਕਦਾ ਇੱਥੋਂ, ਤੇ ਪੌਣੀ ਪੌਣੀ ਕੌਮ ਮੱਥੇ ਟੇਕੀ ਜਾ ਰਹੀ ਹੈ। ਪਛਾਣਦੇ ਕਿਉਂ ਨਹੀਂ ਕਿ ਸੱਜਣ ਨਹੀਂ ਹਨ ਉਹ ਕੌਮ ਦੇ? ਉਹ ਕੌਮ ਦੀਆਂ ਜੜ੍ਹਾਂ ਵੱਢਣ ਵਾਲੇ ਦੁਸ਼ਮਣ ਹਨ। ਚੁਣੌਤੀਆਂ ਪਛਾਨੋ। ਇਸ ਲਈ ਮੈਂ ਸਿਰ ਝੁਕਾ ਕੇ ਕਹਿੰਦਾ, ਧੰਨ ਭਾਈ ਸੰਗਤ ਸਿੰਘ ਜੀ। ਸਾਰੇ ਆਖੋ ਧੰਨ ਭਾਈ ਸੰਗਤ ਸਿੰਘ ਜੀ ਗੁਰੂ ਦਾ ਹੀ ਰੂਪ ਹੋ ਗਏ।
ਸੰਗਤ ਸਿੰਘ ਜੀ।
ਗੁਰੂ ਨੇ ਆਪਣੀ ਕਲਗੀ ਸੀਸ ਤੇ ਸਜਾ ਕੇ ਕਿੱਡਾ ਵੱਡਾ ਸਨਮਾਨ ਦਿੱਤਾ ਜੀ। ਤੇ ਉਹਨੇ ਵੀ ਕਿਹਾ, ਆ ਵਟਣ ਆਪੇ ਖਵੈ, ਦੁੱਧ ਕੋ ਖਵਣ ਨਾ ਦੇ। ਜੇ ਗੁਰੂ ਨੇ ਮੇਰੇ ਸੀਸ ਤੇ ਕਲਗੀ ਦਸਤਾਰ ਸਜਾਈ, ਬਾਣਾ ਦਿੱਤਾ, ਰੂਪ ਦਿੱਤਾ, ਅਧਿਕਾਰ ਦਿੱਤੇ, ਮਾਣ ਦਿੱਤਾ ਮੇਰੇ ਸਾਡੇ ਬਚਨਾਂ ਨੂੰ ਮੰਨ ਕੇ, ਤੇ ਮੈਂ ਗੁਰੂ ਦੀ ਜਗ੍ਹਾ ਆਪਣਾ ਸਿਰ ਕਲਮ ਕਰਾਵਾਂਗਾ, ਗੁਰੂ ਸਾਹਿਬ ਜੀ ਨੂੰ ਬੇਨਤੀ ਕਰਕੇ ਚਮਕੌਰ ਦੀ ਗੜ੍ਹੀ ਚ ਤੋਰਾਂਗਾ। ਪਿਆਰ ਕਿੱਦਾਂ ਨਿਭਦਾ? ਉਹਦੇ ਲਈ ਕੁਰਬਾਨੀ ਚਾਹੀਦੀ ਹੈ, ਤਿਆਗ ਚਾਹੀਦਾ, ਨਿਸ਼ਾਵਰ ਕਰਨ ਦਾ ਜਜ਼ਬਾ ਚਾਹੀਦਾ। ਲੋਭੀ ਪੁਰਖ ਗੁਰੂ ਨਾਲ ਪਿਆਰ ਨਹੀਂ ਕਰਨ ਆਉਂਦਾ, ਸੌਦੇ ਕਰਨ ਆਉਂਦਾ। ਹੱਥ 'ਚ ਫੜਿਆ ਗੁਟਕਾ ਵੀ ਸੌਦੇ ਦੀ ਸਾਈ ਹੈ। ਸਾਈ ਦੇ ਚੱਲੇ ਆ ਵੀ ਅਗਲੀ ਵਾਰੀ ਅਖੰਡ ਪਾਠ ਤਾਂ ਕਰਾਵਾਂਗੇ ਜੇ ਸੌਦਾ ਪੂਰਾ ਹੋ ਜਾਏਗਾ। ਭਾਈ ਸੰਗਤ ਸਿੰਘ ਜੀ ਨੇ ਸੌਦਾ ਨਹੀਂ ਸੀ ਕੀਤਾ ਵੀ ਮੈਨੂੰ ਕੀ ਦੇਵੇਗਾ। ਉਹਨੇ ਕਿਹਾ ਮੈਂ ਤੁਹਾਡੇ ਵਾਸਤੇ ਸਿਰ ਦਿਆਂਗਾ, ਮੇਰੀ ਬੇਨਤੀ ਹੈ ਕਿ ਤੁਸੀਂ ਚਮਕੌਰ ਦੀ ਗੜ੍ਹੀ ਚੋਂ ਬਾਹਰ ਚਲੇ ਜਾਓ। ਆ ਵਟਣ ਆਪੇ ਖਵੈ, ਦੁੱਧ ਕੋ ਖਪਣ ਨਾ ਦੇ। ਕੱਲੇ ਕੱਲੇ ਸਿੰਘ ਵਿੱਚੋਂ ਗੁਰੂ ਦੀ ਝਲਕ ਪੈਂਦੀ। ਸਤਿਗੁਰੂ ਜੀ, ਸੰਖੇਪ ਜਿਹੀ ਗੱਲ ਮੈਂ ਕਰਕੇ ਨਾਲ ਤੁਰਦਾ ਜਾਵਾਂਗਾ। ਮਾਛੀਵਾੜਾ ਸਾਹਿਬ ਪਹੁੰਚ ਗਏ। ਸਾਹਮਣੇ ਪੰਜਾਬੇ ਤੇ ਗੁਲਾਬੇ ਦਾ ਖੂਹ ਹੈ, ਰੁੱਖਾਂ ਦਾ ਝੁੰਡ, ਜੰਗਲ ਹੈ। ਕਲਗੀਆਂ ਵਾਲੇ ਪਾਤਸ਼ਾਹ ਉਸ ਸੰਘਣੇ ਰੁੱਖਾਂ ਦੀ ਝਿੜੀ ਦੇ ਵਿੱਚ ਤੇਗ ਦੇ ਮੁੱਠੇ ਤੇ ਹੱਥ ਹੈ ਇਸ ਤਰ੍ਹਾਂ। ਸੱਚੇ ਸਾਹਿਬ ਜੀ ਨੇ ਤੇਗ ਨੂੰ ਆਪਣੇ ਸੀਨੇ ਨਾਲ ਲਾਇਆ ਤੇ ਇੱਕ ਬਾਂਹ ਸਿਰਹਾਣੇ ਥੱਲੇ ਦਿੱਤੀ, ਥੋੜਾ ਜਿਹਾ ਕੁਝ ਉੱਚਾ ਰੱਖਣ ਲਈ, ਕੁਝ ਢੀਮ ਕਹਿੰਦੇ ਆ, ਕੁਝ ਟਿੰਡ ਕਹਿੰਦੇ ਖੂਹ ਦੀ, ਕੁਝ ਵੀ, ਦਸਤਾਰੇ ਨੂੰ ਉੱਚਾ ਰੱਖਣ ਵਾਸਤੇ ਕਰਤਾ ਪੁਰਖ ਵਾਹਿਗੁਰੂ ਜੀ ਦੀ ਯਾਦ 'ਚ ਮਗਨ ਹੋਏ ਸੱਚੇ ਪਾਤਸ਼ਾਹ ਕਰਜ਼ੇ ਦੀ ਕਿਸ਼ਤ ਉਤਾਰ ਕੇ ਸੌਂ ਗਏ।
ਸੌਂਗੇ ਸਾਹਿਬ ਜਿਹੜੇ ਸਿੰਘ ਆਏ ਸੀ ਨਾ ਤਿੰਨੋਂ, ਭਾਈ ਦਇਆ ਸਿੰਘ, ਧਰਮ ਸਿੰਘ ਤੇ ਮਾਨ ਸਿੰਘ, ਉਹਨਾਂ ਨੂੰ ਮਹਾਰਾਜ ਨੇ ਕਿਹਾ ਸੀ ਕਿ ਜਿਹੜੇ ਫੌਜ ਵਿੱਚ ਵੀਰ ਰਹੇ ਆ ਉਹਨਾਂ ਨੂੰ ਪਤਾ ਹੈ ਕਿ ਤਾਰਿਆਂ ਦੀ ਸੇਧ ਲਾ ਕੇ ਰਸਤੇ ਲੱਭ ਲੈਂਦੇ ਸੀ ਕਿ ਅਸੀਂ ਕਿਸ ਦਿਸ਼ਾ ਨੂੰ ਜਾਣਾ। ਬਜ਼ੁਰਗ ਵੀ ਇਦਾਂ ਹੀ ਕਰਦੇ ਹੁੰਦੇ ਸੀ, ਘੜੀਆਂ ਦੇ ਕੰਮ ਵੀ ਤਾਰਿਆਂ ਤੋਂ ਲੈਂਦੇ ਸੀ। ਮਹਾਰਾਜ ਨੇ ਕਿਹਾ ਸੀ ਇਸ ਸੇਧ ਉੱਤੇ, ਤਾਰਿਆਂ ਦੀ ਸੇਧ ਤੇ ਅਸੀਂ ਇੱਥੇ ਜੇ ਮਿਲਾਂਗੇ। ਨੇੜੇ ਤੇੜੇ ਪਹੁੰਚ ਗਏ, ਪਰ ਕਰਤੇ ਦੀ ਕਰਨੀ, ਪ੍ਰਭਾਤ ਦੀ ਜਿਹੜੀ ਲਾਲੀ ਸੀ ਨਾ ਉਹ ਫੁੱਟ ਪਈ, ਜਿਹਨੂੰ ਪੌ ਫਟਾਲਾ ਕਹਿੰਦੇ ਆ। ਤਾਰੇ ਛੁਪ ਗਏ, ਤਾਰੇ ਛੁਪ ਗਏ, ਪੌ ਫਟਾਲਾ ਹੋ ਗਿਆ। ਸਿੰਘ ਬੇਵਸ ਹੋ ਗਏ, ਕਲਗੀਧਰ ਪਿਤਾ ਲੱਭ ਨਹੀਂ ਰਹੇ, ਗੁਰੂ ਲੱਭ ਨਹੀਂ ਰਿਹਾ, ਗੁਰੂ ਨੂੰ ਮਿਲਣਾ। ਇੱਥੇ ਵੀ ਨੁਕਤਾ ਸਿੱਖਣ ਵਾਲਾ ਜੀ, ਜਦੋਂ ਅਸੀਂ ਗੁਆਚ ਜਾਈਏ ਨਾ, ਜਦੋਂ ਅਸੀਂ ਭੁੱਲ ਜਾਈਏ, ਅਸੀਂ ਭੁੱਲਦੇ ਹਾਂ, ਸੁਤ ਖਿਨ ਖਿਨ ਭੂਲ ਵਿਗਾਰ। ਤੇ ਜਦੋਂ ਅਸੀਂ ਭੁੱਲ ਜਾਈਏ, ਜਦੋਂ ਅਸੀਂ ਗੁਆਚ ਜਾਈਏ, ਅਸੀਂ ਰਾਹ ਭਟਕ ਜਾਈਏ, ਅਸੀਂ ਸੇਧ ਭਟਕ ਜਾਈਏ, ਤੇ ਫਿਰ ਸਾਡੇ ਕੋਲ ਇੱਕ ਸ਼ਕਤੀ ਹੈ ਅਰਦਾਸ। ਭਾਈ ਮਾਨ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਨੇ ਗਲ ਪੱਲੇ ਪਾਏ, ਅਰਦਾਸ ਕੀਤੀ, ਸੱਚੇ ਪਾਤਸ਼ਾਹ ਅਸੀਂ ਭੁੱਲ ਗਏ ਹਾਂ, ਤੁਸੀਂ ਰਾਹ ਦੱਸੋ। ਮੇਰਾ ਗੁਰੂ ਕੀ ਕਰਦਾ ਜੀ? ਭੁੱਲੇ ਮਾਰਗ
ਜਿਨ ਹੈ ਬਤਾਇਆ,
ਦੱਸਦਾ ਤਾਂ ਕੀ ਹੋ ਗਿਆ ਮੈਂ ਭੁੱਲ ਗਿਆ, ਗਲਤੀਆਂ ਹੋ ਜਾਂਦੀਆਂ, ਛੱਡ ਦੋ ਝੋਰਾ, ਚਿੰਤਾ ਛੱਡ ਦੋ। ਨੌਜਵਾਨ ਵੀਰੋ, ਮੈਂ ਤੁਹਾਨੂੰ ਬੇਨਤੀ ਕਰਦਾ, ਕੱਲ ਤੱਕ ਅਸੀਂ ਕੀ ਸੀ ਛੱਡ ਦਿਓ, ਇੱਕ ਸੈਕਿੰਡ ਪਹਿਲਾਂ ਕੀ ਸੀ ਛੱਡ ਦਿਓ, ਭੁੱਲ ਜਾਓ। ਗੁਰੂ ਕੀ ਕਰੇਗਾ? ਜਦੋਂ ਗੁਰੂ ਆਪਣਾ ਫਰਮਾਨ ਜਾਰੀ ਕਰੇਗਾ ਨਾ, ਤੇ ਸਿਰਫ ਇਹ ਨਹੀਂ ਕਹੇਗਾ ਵੀ ਤੁਸੀਂ ਮੇਰੇ ਕੋਲ ਕਿਉਂ ਆ ਗਏ ਹੋ ਗੁਨਾਹ ਲੈ ਕੇ, ਨਹੀਂ, ਉਹ ਆਪਣੇ ਬਚਨ ਨਾਲ ਨਿਵਾਜਦਿਆਂ ਸਿਰ ਤੇ ਹੱਥ ਰੱਖੇਗਾ। ਤੇ ਜਦੋਂ ਤੁਹਾਡੇ ਸਿਰ ਤੇ ਮੇਰੇ ਵੀਰੋ ਹੱਥ ਰੱਖੇਗਾ ਨਾ, ਯਕੀਨ ਕਰਿਓ ਜਿਹੜੇ ਸਿਰ ਤੇ ਕੱਲ ਨਾਈ ਦਾ ਹੱਥ ਫਿਰਦਾ ਸੀ, ਜਦੋਂ ਗੁਰੂ ਦਾ ਹੱਥ ਆ ਗਿਆ ਉਹ ਸਿਰ ਗੁਰੂ ਦਾ ਹੋ ਜਾਏਗਾ।
ਸਤਿ ਸ੍ਰੀ ਅਕਾਲ।
ਕਰ ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ ਕੱਢ ਦੇਣੀਆਂ ਤੇਰੀਆਂ ਉਹਨੇ, ਚਿੰਤਾ ਨਾ ਕਰ ਤੂੰ।
ਬੁਰਿਆਈਆਂ,
ਸਾਰੇ ਮੈਨੂੰ ਬੁਰਾ ਕਹਿੰਦੇ ਆ, ਮਾਯੂਸ ਨਾ ਹੋ। ਸਾਰੇ ਮੈਨੂੰ ਨਫ਼ਰਤ ਕਰਦੇ ਆ, ਉਦਾਸ ਨਾ ਹੋ। ਗੁਰੂ ਗੋਬਿੰਦ ਸਿੰਘ ਨਫ਼ਰਤ ਨਹੀਂ ਕਰਨਗੇ, ਉਹ ਤੈਨੂੰ ਗਲਵੱਕੜੀ ਚ ਲਾ ਕੇ ਲੈ ਕੇ ਕਹਿਣਗੇ ਮੈਂ ਤੂੰ ਮੇਰਾ ਪੁੱਤਰ ਹੈ, ਤੂੰ ਮੇਰਾ ਲਾਡਲਾ ਹੈ, ਮੈਂ ਤੇਰੇ ਵਿੱਚੋਂ ਆਪਣਾ ਫਤਿਹ ਸਿੰਘ ਵੇਖਦਾ। ਉਹ ਪਿਆਰ ਕਰਦਾ ਸਾਧ ਸੰਗਤ। ਜਦੋਂ ਭੁੱਲ ਗਏ ਨਾ ਸਿੱਖ, ਕਿਉਂਕਿ ਇਹ ਸਿਰਫ ਇੱਕ ਕਹਾਣੀ ਨਹੀਂ ਹੈ, ਇੱਕ ਇੱਕ ਕਦਮ ਦੇ ਉੱਤੇ ਸਮੁੰਦਰਾਂ ਤੋਂ ਗਹਿਰੀ ਸਿੱਖਿਆ ਹੈ। ਜੇ ਜਿੰਨੀ ਸੁਰਤ ਚੁੱਭੀ ਲਾਉਂਦੀ ਜਾਏਗੀ ਨਾ, ਗੱਲਾਂ ਉਹੀ ਨੇ ਗੁਰਮੁਖੋ।
ਤੇ ਕਈ ਵਾਰੀ ਕੁਝ ਬੁਲਾਰੇ ਵੀਰ ਪੁੱਛਦੇ ਆ ਵੀ ਹਰ ਵਾਰੀ ਕਿਤਾਬ ਕਿਹੜੀ ਪੜ੍ਹਦੇ ਹੋ? ਮੈਂ ਗੁਰੂ ਦੀ ਹਜ਼ੂਰੀ 'ਚ ਦੱਸਦਾ, ਮੈਂ ਕੋਈ ਕਿਤਾਬ ਨਹੀਂ ਪੜ੍ਹਦਾ ਤੇ ਨਾ ਇਹ ਕਿਤਾਬਾਂ ਵਿੱਚੋਂ ਜੋ ਇਹ ਤੇ ਸਾਹਿਬ ਕਿਤੇ ਆਪ ਜਿੰਨਾ ਕੁ ਤਰਸ ਕਰੇ, ਜਿੰਨੀ ਕੁ ਝਲਕ ਦਿਖਾਏ, ਉਹਦਾ ਕਰਮ ਹੈ, ਆਪਣੀ ਕੋਈ ਔਕਾਤ ਨਹੀਂ, ਇਹ ਅਸਮਾਨੋਂ ਨਹੀਂ ਉਤਰਦਾ ਗਿਆਨ ਸਾਧ ਸੰਗਤ। ਔਰ ਸੱਚੀ ਮੁੱਚੀ ਮੈਨੂੰ ਇਦਾਂ ਲੱਗਦਾ ਕਿ ਇਹ ਇਹ ਸਾਖੀ ਸਿਰਫ ਇੱਕ ਘਟਨਾ ਨਹੀਂ ਹੈ, ਸਿਰਫ ਇੱਕ ਸਟੋਰੀ ਨਹੀਂ ਹੈ ਜਿਹੜੀ ਸੁਣ ਰਹੇ ਹਾਂ, ਇਹਦੇ ਤੋਂ ਅੰਦਰ ਬਹੁਤ ਕੁਝ ਛੁਪਿਆ ਹੋਇਆ। ਜੋ ਸਾਨੂੰ ਬਾਹਰ ਦਿਸ ਰਿਹਾ ਨਾ, ਉਹਦੇ ਅੰਦਰ ਬਹੁਤ ਕੁਝ ਛੁਪਿਆ ਹੋਇਆ। ਇਹ ਜਿਹੜੀਆਂ ਸਲਾਖਾਂ ਵੀ ਦਿਸ ਰਹੀਆਂ ਨਾ, ਇਹਦੇ ਅੰਦਰ ਬਹੁਤ ਕੁਝ ਛੁਪਿਆ ਹੋਇਆ। ਬਾਹਰੋਂ ਕਈ ਵਾਰੀ ਕੁਝ ਹੋਰ ਦਿਸਦਾ, ਛੋਟੀ ਚੀਜ਼ ਅਸੀਂ ਦੇਖਦੇ ਹਾਂ, ਪਰ ਜੇ ਕਿਤੇ ਸਾਨੂੰ ਚੁੱਭੀ ਲਾਉਣੀ ਆਏ, ਗੁਰੂ ਸਮਰੱਥਾ ਦੇਵੇ। ਸਿੱਖ ਅਰਦਾਸ ਕਰਦੇ ਵੀ ਹੁਣ ਤਾਰੇ ਛੁਪ ਗਏ ਆ, ਪੌ ਫਟਾਲਾ ਹੋ ਗਿਆ, ਊਸ਼ਾ ਦੀਆਂ ਕਿਰਨਾਂ, ਪ੍ਰਭਾਤ ਦੀਆਂ ਕਿਰਨਾਂ ਫੁੱਟਣ ਵਾਲੀਆਂ, ਹੁਣ ਕੀ ਕਰਾਂਗੇ, ਕਿੱਥੋਂ ਲੱਭੀਏ, ਰਾਹ ਭੁੱਲ ਗਏ ਆ, ਸੇਧ ਭੁੱਲ ਗਏ ਆ, ਮਹਾਰਾਜ ਸਾਨੂੰ ਰਾਹ ਦਿਖਾਓ। ਇਹ ਅਰਦਾਸ ਕਰਕੇ ਅੱਖਾਂ ਖੋਲੀਆਂ ਤੇ ਸੂਰਜ ਦੀ ਪਹਿਲੀ ਕਿਰਨ ਫੁੱਟੀ। ਉਹ ਕਿਰਨ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਸੱਜੇ ਹੱਥ ਦੇ ਅੰਗੂਠੇ ਤੇ ਗੁਲ ਸ਼ਤਰਾਨ, ਜਿਹਦੇ ਨਾਲ ਮਹਾਰਾਜ ਐਂ ਖਿੱਚਦੇ ਸੀ ਨਾ, ਖੱਚਰ ਲੱਦੀ ਹੋਈ ਸੀ। ਜਦੋਂ ਮਹਾਰਾਜ ਚਮਕੌਰ ਦੀ ਗੜ੍ਹੀ ਅੰਦਰ ਪਹੁੰਚੇ ਨਾ, ਤੇ ਖੱਚਰਾਂ ਲੱਦੀਆਂ ਹੋਈਆਂ ਸੀ ਤੀਰਾਂ ਦੀਆਂ। ਜੇ ਅੱਜ ਵੀ ਦਸ਼ਮੇਸ਼ ਜੀ ਦੇ ਤੀਰ ਵੇਖਣੇ ਨਾ, ਜਿਨ੍ਹਾਂ ਤੇ ਅਸੀਂ ਸੁਣਦੇ ਹਾਂ ਵੀ ਸੋਨਾ ਲੱਗਿਆ ਹੁੰਦਾ ਸੀ, ਸਿਰਫ ਸੁਣਨ ਦੀਆਂ ਗੱਲਾਂ ਨਹੀਂ ਹਨ। ਅੱਜ ਵੀ ਤੁਸੀਂ ਦਰਸ਼ਨ ਕਰਨੇ ਆ ਨਾ ਤੀਰ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪ੍ਰਬੰਧ ਦੇ ਅਧੀਨ ਹੀ ਗੁਰਸਥਾਨ ਹੈ ਕਪੂਰਗੜ੍ਹ ਸਾਹਿਬ, ਅਮਲੋਹ ਦੇ ਨੇੜੇ। ਉੱਥੇ ਹਜ਼ੂਰ ਕਲਗੀਧਰ ਪਾਤਸ਼ਾਹ ਜੀ ਦੇ ਸਾਜ਼ ਵੀ ਹੈ, ਜਿਨ੍ਹਾਂ ਨਾਲ ਗੁਰੂ ਸਾਹਿਬ ਕੀਰਤਨ ਕਰਦੇ ਹੁੰਦੇ ਸੀ, ਜਿਨ੍ਹਾਂ ਨਾਲ ਸਤਿਗੁਰੂ ਜੀ ਹਿਰਦੇ ਵਿੰਨਦੇ ਹੁੰਦੇ ਸੀ। ਜਦੋਂ ਮਹਾਰਾਜ ਜੀ ਪ੍ਰੇਮ ਦੇ ਬਾਣ ਮਾਰਦੇ, ਜਦੋਂ ਸ਼ਬਦ ਗਾਉਂਦੇ, ਹਿਰਦਿਆਂ 'ਚ ਛੇਕ ਪੈ ਜਾਂਦੇ ਤੇ ਪਏ ਹੋਏ ਛੇਕਾਂ 'ਚ ਸਤਿਗੁਰੂ ਮੋਤੀ ਪਰੋ ਦਿੰਦੇ, ਮਾਲਾ ਬਣਾ ਦਿੰਦੇ। ਉੱਥੇ ਗੁਰੂ ਸਾਹਿਬ ਜੀ ਦੇ ਤੀਰ ਵੀ ਨੇ ਬਹੁਤ ਸਾਰੇ, ਥੋੜੇ ਇੱਕ ਦੋ ਚਾਰ ਨਹੀਂ, ਇੰਨੇ ਸਾਰੇ, ਪੱਥਾ ਭਰਿਆ ਪਿਆ, ਤੇ ਉਹ ਸਾਰੇ ਤੀਰਾਂ ਦੀਆਂ ਮੁਖੀਆਂ ਉੱਤੇ ਸੋਨਾ ਲੱਗਿਆ ਹੋਇਆ। ਮੈਂ ਕਹਿੰਦਾ ਦਰਸ਼ਨ ਜ਼ਰੂਰ ਕਰਿਓ, ਕਿਤੇ ਮੌਕਾ ਮਿਲੇਗਾ। ਮਹਾਰਾਜ ਸੱਚੇ ਪਾਤਸ਼ਾਹ ਹਜ਼ਾਰਾਂ ਤੀਰ, ਉਦੋਂ ਇਤਿਹਾਸ ਕਹਿੰਦਾ ਵੀ ਲੱਦੀਆਂ ਹੋਈਆਂ ਖੱਚਰਾਂ ਲੈ ਕੇ ਆਏ ਸੀ, ਕਿਉਂਕਿ ਮਹਾਰਾਜ ਸਤਿਗੁਰੂ ਜੀ ਨੇ, ਮੈਂ ਫੇਰ ਅਰਜ਼ ਕਰ ਰਿਹਾ ਵੀ ਭਾਵੇਂ ਖਜ਼ਾਨਾ ਨਹੀਂ ਸਾਂਭਿਆ, ਕਿਲਾ ਘਰ ਦੀ ਕੋਈ ਪਰਵਾਹ ਨਹੀਂ ਕੀਤੀ, ਪਰ ਜੰਗ ਤੇ ਜਾਰੀ ਸੀ ਨਾ, ਸ਼ਸਤਰ ਸਾਂਭੇ।
ਸਿੱਖੋ ਸ਼ਸਤਰ ਸਾਂਭੇ। ਜਿੱਦਣ ਸਿੱਖਾਂ ਨੇ ਗੁਰੂ ਦਾ ਇਹ ਵੀ ਬਚਨ ਵਿਸਾਰ ਦਿੱਤਾ ਸੀ ਨਾ, ਨਤੀਜੇ ਭੁਗਣੇ ਪੈ ਗਏ ਸੀ ਨਾ ਦਿੱਲੀ 'ਚ ਚੁਰਾਸੀ ਦੇ। ਫਰਿੱਜਾਂ ਸਾਂਭੀਆਂ, ਸੋਫੇ ਸਾਂਭੇ, ਟੈਲੀਵਿਜ਼ਨ ਸਾਂਭੇ, ਜਗੀਰਾਂ ਸਾਂਭੀਆਂ, ਪ੍ਰਾਪਰਟੀਆਂ ਸਾਂਭੀਆਂ। ਗੁਰੂ ਗੋਬਿੰਦ ਸਿੰਘ ਜੀ ਨੇ ਸ਼ਸਤਰ ਦਿੱਤਾ ਸੀ, ਉਹ ਭੁੱਲ ਗਏ ਤੇ ਨਤੀਜੇ ਭੋਗਣੇ ਪੈ ਗਏ। ਗੁਰੂ ਗੋਬਿੰਦ ਸਿੰਘ ਜੀ ਦੀ ਮੰਨਾਂਗੇ ਨਾ, ਭਵਿੱਖ ਵਿੱਚ ਬਹੁਤ ਸੁਖੀ ਰਵਾਂਗੇ। ਫਿਰ ਬਾਅਦ ਵਿੱਚ ਪਤਾ ਲੱਗਦਾ ਹੁੰਦਾ ਵੀ ਮਹਾਰਾਜ ਨੇ ਜਿਹੜਾ ਕਿਹਾ ਸੀ, ਜੇ ਕਿਤੇ ਅਸੀਂ ਮੰਨਿਆ ਹੁੰਦਾ ਨਾ, ਅੱਜ ਬਚ ਜਾਣਾ ਸੀ ਅਸੀਂ। ਗੁਲ ਸ਼ਤਰਾਨ, ਉਹ ਜਿਹੜੇ ਹਜ਼ਾਰਾਂ ਤੀਰ ਚਲਾਉਣੇ ਹੁੰਦੇ ਸੀ, ਅੰਗੂਠਾ ਛਾਲੇ ਨਾ ਪੈ ਜਾਣ, ਉਹ ਇੱਕ ਗਹਿਣਾ ਹੁੰਦਾ ਸੀ, ਸੰਦ ਹੁੰਦਾ ਸੀ ਅੰਗੂਠੇ ਤੇ ਚਾੜਨ ਵਾਲਾ, ਤੇ ਕਿਸੇ ਪਿਆਰ ਵਾਲੇ ਨੇ ਉਹਦੇ ਤੇ ਹੀਰਾ ਜੜ ਕੇ ਦਿੱਤਾ ਸੀ ਸ਼ਰਧਾ ਨਾਲ। ਉਧਰੋਂ ਅਰਦਾਸ ਵਿਧਾਂ ਬਣਦੀਆਂ ਸਾਧ ਸੰਗਤ, ਜੋ ਤੁਹਾਡੀ ਅਰਦਾਸ ਨੂੰ ਫਲ ਲੱਗਣਾ ਹੁੰਦਾ ਨਾ, ਕਈ ਵਾਰੀ ਐ ਹੁੰਦਾ ਵੀ ਇਹ ਤੇ ਸੁਭਾਵਿਕ ਹੀ ਹੋ ਗਿਆ, ਹੁੰਦਾ ਸੁਭਾਵਿਕ ਨਹੀਂ ਹੈ। ਗੁਰੂ ਇੰਨੇ ਆਸਾਨ ਤਰੀਕੇ ਨਾਲ ਬਿਧ ਬਣਾ ਦਿੰਦਾ ਕਿ ਸਾਨੂੰ ਐਂ ਲੱਗਦਾ ਇਹ ਤੇ ਸੁੱਤੇ ਸਿੱਧ ਹੋਣਾ ਹੀ ਸੀ ਜੀ। ਏਦਾਂ ਵਰਤਦਾ। ਨਿਸ਼ਚਾ ਰੱਖਿਓ, ਭਰੋਸਾ ਰੱਖਿਓ। ਬੜਾ ਭਰੋਸਾ ਹੈ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਨੂੰ। ਉਧਰੋਂ ਅਰਦਾਸ ਕਰਕੇ ਅੱਖਾਂ ਖੋਲੀਆਂ, ਉਧਰ ਪਹਿਲੀ ਕਿਰਨ ਫੁੱਟੀ ਜਦੋਂ ਗੁਲ ਸ਼ਤਰਾਨ ਤੇ ਪਈ ਹੀਰੇ ਦੀ ਚਮਕ, ਤੇ ਚਮਕ ਵੇਖ ਕੇ ਇੱਕਦਮ ਉਹ ਪੱਤਿਆਂ ਵਿੱਚੋਂ ਚਮਕ ਕਿਹਦੀ ਪਈ ਆ, ਉਹ ਰੁੱਖਾਂ ਦੇ ਝੁੰਡ ਚੋਂ ਭੱਜ ਕੇ ਭਾਈ ਦਇਆ ਸਿੰਘ ਗਏ। ਬੇਪਰਵਾਹ ਮੇਰਾ ਸਤਿਗੁਰੂ ਕਰਤੇ ਦੇ ਰੰਗ ਵਿੱਚ ਸ਼ੁਕਰਗੁਜ਼ਾਰ ਹੋ ਕੇ ਪੁੱਤਾਂ ਦੀਆਂ ਲਾਸ਼ਾਂ ਕੋਲੋਂ ਲੰਘ ਕੇ ਆਇਆ ਜਿਹੜਾ ਉਹ ਸੁੱਤਾ। ਸਿੰਘ ਨਾ ਖੜੇ ਹੋ ਗਏ ਜਾ ਕੇ, ਇਹਨਾਂ ਨੇ ਜਗਾਇਆ ਨਹੀਂ। ਤੇ ਮੇਰੇ ਵੀਰ ਦੀ ਕਲਮ ਦਾ ਤਸੱਵਰ ਹੈ ਕਿ ਹਵਾ ਨੂੰ ਮੁਖਾਤਬ ਹੋ ਕੇ ਕਹਿੰਦੇ ਪਿਆਰ ਵਿੱਚ, ਐ ਹਵਾਏ ਮੇਰਾ ਮਾਲਕ ਸੁੱਤਾ ਹੈ, ਦੇਖੀ ਕਿਤੇ ਸਰਸਰਾਹਟ ਦੇ ਨਾਲ ਨੀਂਦ ਨਾ ਉਖੜ ਜਾਏ। ਸੁਣਿਓ।
ਮਿਸਟਰ ਸਿੰਘ ਪ੍ਰੋਡਕਸ਼ਨ ਪੇਸ਼ ਕਰਦੇ ਨੇ ਗੁਰਬਾਣੀ ਦਾ ਸਿੱਧਾ ਪ੍ਰਸਾਰਣ।